ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Welcome to my channel.
ਹੋ ਗਈ ਆ।
ਤੇ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਨੌ ਤੇ ਆਪਾਂ ਇੱਥੇ ਬਾਰਡਰ ਦੇ ਲਾਗੇ ਆ ਪਿੰਡ ਪੈਂਦਾ ਰਾਜੇਤਾਲ, ਤੇ ਉੱਥੇ ਆਏ ਆ।
ਚਲੋ ਤੀਨ ਤੇ ਕਿਹੜਾ ਬੋਲਣਾ ਆਪਣੇ ਨਾਲ ਲੈਂਦਾ ਇਹ ਹੁਣ ਇਹਦਾ ਪਤਾ ਨਹੀਂ ਹੁਣ ਕੀ ਹਿਸਾਬ ਹੈ, ਪਤਾ ਨਹੀਂ ਸ਼ਬਦ ਪੜ੍ਹਨਾ ਕਿ ਨਹੀਂ ਪੜ੍ਹਨਾ।
ਮੇਰਾ ਯਾਰ ਦੋਸਤ ਸੀ, ਉਹਦੇ ਘਰੇ ਪ੍ਰੋਗਰਾਮ ਆ ਤੇ ਉਹਦੇ ਪ੍ਰੋਗਰਾਮ ਤੇ ਆਏ। ਉਹਨਾਂ ਦੇ ਹਰੇਕ ਸਾਲ ਪ੍ਰੋਗਰਾਮ ਕਰਾਉਂਦੇ, ਉਹਨਾਂ ਦੇ ਆਏ ਆ।
ਜਿਹੜਾ ਅਸੀਂ ਰਾਤੀ ਕਰਨ ਦੇ ਆ ਕੋਈ ਪਤਾ ਨਹੀਂ ਅਜੇ, ਉਸਤਾਦ ਆਊਗਾ ਤੇ ਫਿਰ ਪਤਾ ਲੱਗੂ ਕੀ ਕਰਨਾ ਕੀ ਨਹੀਂ ਕਰਨਾ।
ਆਹ ਬੰਦੇ ਨੇ ਦਿਲਪ੍ਰੀਤ ਸਿੰਘ ਆ ਦੇਖੋ। ਮਹਾਰਾਜ ਬੁਲਾਓ, ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਫਤਿਹ ਨਹੀਂ ਖਤਮ ਹੋਣੀ, ਮੇਰਾ ਬਲੌਗ ਖਤਮ ਹੋ ਜਾਣਾ। ਇੱਧਰ ਸਾਡੇ ਆਸ਼ੂ ਭਾਜੀ, ਇਹ tabla ਵਾਦਕ ਨੇ, tabla ਵਾਦਕ। ਇਹਨਾਂ ਨੇ ਕੀਰਤਨ ਕਰਨਾ ਅੱਜ। ਹਾਂ,
ਹੁਣ ਬਣਾਈ ਮੇਰੇ ਸ਼ਹੀਦ ਤੋਂ ਬਿਨਾ, ਇੱਥੇ ਬਹਿ ਕੇ ਮਾਲਾ ਬੰਨਾ ਸ਼ਹੀਦ ਤੋਂ ਬਿਨਾ ਉਹ ਬਣਾਈ।
ਧਾ ਤਰਗੜ ਤੱਕ ਤਰਗੜ ਤੱਕ ਤਰਗੜ ਥਾਤੀ ਧਾ ਤਰਗੜ ਤੱਕ ਤਰਗੜ ਥਾਤੀ ਧਾ ਤਰਗੜ ਤੱਕ ਤਰਗੜ ਥਾਤੀ ਧਾ ਧਾ ਤਰਗੜ ਤੱਕ ਤਰਗੜ ਤੱਕ ਤਰਗੜ ਥਾਤੀ ਧਾ ਤਰਗੜ ਤੱਕ ਤਰਗੜ ਥਾਤੀ ਧਾ ਤਰਗੜ ਤੱਕ ਤਰਗੜ ਥਾਤੀ ਧਾ ਤਰਗੜ ਦਿਨ ਦਾ ਦਾ ਦਿਨ ਦਿਨ ਦਾ ਧਾ ਤਰਗੜ ਦਿਨ ਦਾ।
ਆਏ ਇੱਥੇ ਰੱਖ।
ਕਲਾਕਾਰ ਬੰਦੇ ਨੇ, ਕੀ ਕਰੀਏ ਭਾਈ। ਆਹਾ ਹਾ,
Music.
ਇਹ ਵੀ ਕਲਾਕਾਰ ਬੰਦਾ ਜੀ। ਕਮਾਲ, ਸਾਰੇ ਕਮ ਸਾਰੇ ਕਮਾਲ ਨੇ, ਸਾਰੇ ਕਮਾਲ ਨੇ।
ਸ਼ਾਂਤ ਆ ਜੀ, ਸ਼ਾਂਤ ਆ ਜੀ, ਸ਼ਾਂਤ ਮੇਰਾ ਵੱਡਾ ਭਰਾ ਲੱਗਦਾ, ਸ਼ਾਂਤ ਮੇਰਾ ਵੱਡਾ ਭਰਾ ਲੱਗਦਾ।
Sorry, sorry, sorry.
ਮਾਮਾ ਸ਼ਾਨ ਜੀ ਨੇ ਬਲੌਗ ਦੇਖ ਲੈਣੇ, ਕਹਿਣਾ ਆਹ ਕੌਣ ਈ।
ਆਹ ਆਹ ਆਹ
ਇੱਧਰ ਸਿੰਘ ਸਾਹਿਬ ਜੀ ਦਮਾਲਾ ਸਜਾਉਣ ਲੱਗੇ ਨੇ, ਤਿਆਰ ਬਰ ਤਿਆਰ। ਇਸ਼ਨਾਨ ਪਾਣੀ ਕਰ ਲਿਆ?
ਹਾਂਜੀ ਹਾਂਜੀ, ਗਵਾਂਢੀਆਂ ਘਰੇ ਗਿਆ।
ਕਿੱਦਾਂ ਸਾਬਣ ਸੁ ਪਿੱਠ ਪਿੱਠ ਤੇ ਸਾਬਣ ਲਾਇਆ?
ਹਾਂਜੀ ਹਾਂਜੀ
ਇਹਨਾਂ ਦੇ ਘਰੇ ਆ ਪ੍ਰੋਗਰਾਮ ਅੱਜ। ਹਰੇਕ ਸਾਲ ਹੀ ਕਰਾਉਂਦੇ ਆ ਦਿਲ ਪ੍ਰੋਗਰਾਮ।
ਹਾਂਜੀ, ਹਰ ਇੱਕ ਸਾਲ ਖੁਸ਼ੀ ਵਜੋਂ ਦਲ ਪੰਥ ਬਾਬਾ ਦੀਪ ਚੰਦ ਸਾਹਿਬ ਜੀ।
ਮਾੜਾ ਪਿੱਛੇ ਮਿਊਜ਼ਿਕ ਨਾਲ ਲਾਉਣਾ ਪਊਗਾ, ਪਿੱਛੇ tabla ਵੱਜੀ ਜਾਂਦਾ। ਹਾਂ, I am sorry, pardon, ਇਹ ਨਹਾ ਕੇ ਆਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਤਿਆਰ ਬਰ ਤਿਆਰ? ਤੇ ਤੁਹਾਡਾ ਸਿੰਘ ਤਾਂ ਤਿਆਰ ਨਹੀਂ ਹੋਣ ਦਿਆ, ਇਹ ਇਹ ਸਵੇਰ ਦਾ ਇੱਦਾਂ ਹੀ ਘੁੰਮੀ ਜਾਂਦਾ।
ਉਹ ਭਾਜੀ ਫਿਰ ਜਦੋਂ ਘਰ ਦਾ ਪ੍ਰੋਗਰਾਮ ਹੁੰਦਾ ਫਿਰ ਟਾਈਮ ਕਿੱਥੇ ਲੱਗਦਾ ਏ।
ਨਹੀਂ ਤੇ ਤੇਰਾ ਤੇਰਾ ਚੋਲਾ ਕਿੱਦਾਂ, ਕਿੱਥੇ ਇਦਾਂ ਦਾ ਕੀ ਇਹੀ ਆ?
ਇਹੀ ਆ, ਦੋਵਾਂ ਨੇ ਇੱਕ ਚੋਲੇ 'ਚ ਆ ਜਾਣਾ।
ਕਿੱਦਾਂ ਦੇ ਜਥੇ ਆ ਤੁਸੀਂ? ਜਥੇ ਦਾ ਜਥੇ ਦੀ ਡਰੈਸ ਇੱਕ ਹੋਣੀ ਚਾਹੀਦੀ ਹੈ।
ਉਹ ਕਾ ਪੀਲੀ ਪੀਲਾ ਬੰਨ ਤੂੰ ਵੀ।
ਨਹੀਂ ਭਾਈ, ਟੇਢਾ ਕਰ ਲਿਆ, ਚਿੱਬਾ ਹੋ ਗਿਆ ਜੀ।
ਕੁਛ ਕੁਛ ਨਹੀਂ ਆਇਆ।
ਐ ਨੂੰ ਉਹ ਵੇਲਾ ਐ ਨੂੰ ਗਿਆ ਨਾ ਵੀਰੇ।
ਤੇ ਤੂੰ ਵੀ ਉਹ ਉਹ ਤੁਸੀਂ ਵੀ ਉਦੋਂ ਦੇ ਕਹੀ ਜਾਂਦੇ ਠੀਕ ਆ ਠੀਕ ਆ ਕੇ ਤਿੰਨ ਚਾਰ ਵਾਰੀ ਪੁੱਛ ਲਿਆ ਇਹਨਾਂ ਨੂੰ। ਕਹਿੰਦੇ ਕਹਿੰਦਾ ਦਿਲ ਕਹਿੰਦਾ ਕਿੱਦਾਂ ਦਵਾਲਾ, ਕਹਿੰਦਾ ਠੀਕ ਆ ਠੀਕ ਆ ਠੀਕ।
ਬਾਜੀ ਮੰਨਾ ਸਾਚਾ ਹੋ।
ਉਹ ਦਾਤੀ ਥੋੜਾ ਉਹ ਨੌ ਵੀ ਰਹਿ ਗਏ, ਨੌ ਤੇਰਾ ਕਿੱਥੇ ਦਾ ਲਾਇਆ ਨੀ ਤੂੰ?
ਰਾਤੀ ਭਾਜੀ ਕਹਿੰਦਾ, ਰਾਤੀ ਕਹਿੰਦਾ ਕਿਹੜਾ ਊਂਠ ਦਾ ਨਹੁੰ ਪਾਇਆ ਸੀ, ਕਹਿੰਦਾ ਊਂਠ ਦਾ ਨਹੁੰ ਪਾ ਕੇ ਘੁੰਮਣ ਦੇ, ਕਹਿੰਦਾ
ਕੀ
ਊਂਠ ਦਾ ਨਹੁੰ ਕਹਿੰਦਾ ਪਾ ਕੇ ਘੁੰਮਣ ਦੇ।
ਉੜਦਾ ਨਾ।
ਬਸ ਕਰ ਹੁਣ ਤੇ ਸਾਰਾ tabla ਅੱਜ ਹੀ ਵਜਾ ਲੈਣਾ ਹੈ ਓਏ, ਸਾਰਾ tabla ਅੱਜ ਹੀ ਵਜਾ ਲੈਣਾ।
ਇਹਦੇ ਇੱਕ ਹਿੱਸਾ ਹੋਇਆ ਤਬਲੇ ਦਾ।
ਹੈਂ? ਇੱਧਰ ਮੂੰਹ ਕਰੀ ਓਏ, ਇੱਧਰ ਮੂੰਹ ਕਰੀ ਦਿਲ, ਸ਼ਕਲ ਦਿਖਾ ਕੇ ਜਾ ਆਪਣੀ।
ਗਿਲਟੀ ਲੈਣੀ ਯਾਰ, ਗਿਲਟੀ ਪਾਇਆ ਕਰਨੀ।
ਖੰਡਨ ਦਿਆਲ ਤੇਰੀ ਆਰਤੀ ਅਨਹਦ ਸ਼ਬਦ
ਜੰਤ ਪੇਰੀ
ਸਾਹਿਬ ਤਬ ਨੈਣ ਨਾਨਾ ਨੈਣ ਤੋ ਇਕ
ਤੋਹੀ
ਜੋਤ ਜੋਤ ਹੈ ਸੋਇ
ਜਾਨਨ ਸਭ ਮੈਂ ਚਾਨਨ ਹੋਏ।
ਗੁਰ ਸਾਥੀ
ਚਾਰੇ ਖਾਣੀ ਵਰਤਨ ਹੈ ਸਗਲ ਸਲ ਸੰਸਾਰੇ।
ਕਹੈ ਰਵਿਦਾਸ ਨਾਮ ਤੇਰੋ ਆਰਤੀ ਸਤਿਨਾਮ ਹਰਿ ਹਰਿ ਭੋਗ ਤੁਹਾਰੇ ਰੂਪ ਦੀਪ ਕ੍ਰਿਤ ਸਾਜ।
ਨਹੀਂ ਕਿਸੀ ਕਾ ਦੇਣਾ ਕੈਸੇ ਬਨੇ ਕੈਸੀ ਬਨੇ ਸੰਗੇ ਆਪ ਦੇਹ ਕਰੇ ਹੋ ਮੰਗੇ।
ਪਿਆਰ ਦੋਇ ਸਿਰ ਮਾਂਗੋ ਜੂਨਾ ਕੀ ਧੁਨ
ਤਨ ਕੀ ਤਰ ਫੁਲਨ ਕੀ ਵਰ ਖਬਰ ਖਾਵੇ।
ਆਰਤੀ
ਕੋਟ ਕਰੇ ਸੁਰ ਸੁੰਦਰ ਪੇਖ ਪੁਰੰਦਰ ਕੇ ਬਲ ਜਾਵੇ।
ਦਾਨਤ ਦਕਸ਼ਣ
ਦੇ ਕੇ ਪ੍ਰਦਛਨ ਪਾਲ ਮੈਂ ਕੁਕਮ ਅਛਤ ਲਾਵੇ। ਆਹਲ ਦੇਵਪੁਰੀ
ਤੇਗ ਫਤਿਹ ਦਸ਼ਰਥ ਵੇਦ ਰੰਗ ਵਿਆਪਤ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ।
ਜੀਓ ਕਰੋ ਕਿਰਪਾ ਦਰ ਆਈਆਂ ਸੰਗਤਾਂ ਨੂੰ ਹੁਕਮਨਾਮਾ ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਆਗਿਆ ਭਈ ਅਕਾਲ ਕੀ,
ਤਬੇ ਚਲਾਇਓ ਪੰਥ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੁਤਰੇ ਪਾਰ।
ਸਰਦਾ ਕਰ ਸੇਵ ਦੇ ਸਤਿਗੁਰ
ਪਾਰ ਉਤਾਰਨ ਹਾਰ।
ਸਰਦਾ ਕਰ ਸੇਵ ਦੇ ਸਤਿਗੁਰ
ਪਾਰ ਉਤਾਰਨ ਹਾਰ।
ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਵਿਰਤ ਬਾਣੀ ਦੀ ਲਾਜ। ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਜੋ ਸਤਿਗੁਰ ਆਪਣੇ ਰਾਖੇ।
ਪ੍ਰੋਗਰਾਮ ਹੋ ਗਿਆ ਸੀਗਾ ਖਤਮ ਤੇ ਆਪਾਂ ਨਾ ਉੱਥੋਂ ਵਾਪਸ ਆ ਗਏ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਥੋੜਾ, ਤੇ ਆਪਾਂ ਹੁਣ ਘਰ ਨੂੰ ਚੱਲੇ ਵਾਪਸ, ਕਿਉਂਕਿ ਭਾਜੀ ਹੁਣੇ ਆਪਣੀ ਗੱਡੀ ਲੈ ਕੇ ਆਏ ਸੀ ਤੇ ਆਪਾਂ ਜਾਵਾਂਗੇ ਇੱਥੋਂ ਬੱਸੇ ਤੇ ਆਸ਼ੂ ਭਾਜੀ ਨਾਲ ਆ, ਆਪਾਂ ਦੋਵੇਂ ਜਾਣੇ ਜਾਵਾਂਗੇ ਹੁਣ ਬੱਸੇ। ਇੱਥੋਂ ਜਾਵਾਂਗੇ ਆਪਾਂ ਜਲੰਧਰ, ਜਲੰਧਰ ਜਾਵਾਂਗੇ ਦਸੂਹੇ, ਪਹੁੰਚਾਂਗੇ ਸ਼ਾਮ ਤੱਕ। ਲਓ ਜੀ, ਆਪਾਂ ਅੱਡੇ ਤੇ ਪਹੁੰਚ ਗਏ ਆ ਤੇ ਇੱਥੋਂ ਬਸ ਬੱਸ ਫੜਨੀ ਆ ਤੇ ਫਿਰ ਆਪਾਂ ਚੱਲਦੇ ਆਂ ਦਸੂਹੇ ਨੂੰ। ਪਹਿਲਾਂ ਜਾਵਾਂਗੇ ਜਲੰਧਰ, ਜਲੰਧਰ ਦੀ ਬੱਸ ਫੜਾਂਗੇ ਨਾ ਇੱਥੋਂ ਪਹਿਲਾਂ। ਤੁਹਾਨੂੰ ਪਤਾ ਕੁਝ ਬੱਸ ਕਿੱਥੇ ਖੜੀ ਹੁੰਦੀ ਦਸੂਹੇ ਦੀ? ਆਹ ਨਾਲ ਮੇਰਾ ਆਸ਼ੂ ਭਾਜੀ, ਆਪਾਂ ਦੋਵੇਂ ਜਣੇ ਬੱਸੇ ਜਾਵਾਂਗੇ।
ਉਹ ਰੋਹਤਕ ਲੱਗੀ ਆ।
ਰੋਹਤਕ ਚ ਬਹਿ ਜਾਈਏ ਫੇ ਹੈਂ? ਭਰੀ ਪਈ ਹੈ, ਪਰ
ਪੀਆ ਪੀਪੀਆ ਦਾ ਹਾਲ।
ਭਰੀ ਪਈ ਹੈ ਰੋਹਤਕ ਵੀ। ਆਹ ਦੇਖੋ, amritsar ਅੱਡੇ ਤੇ ਪਹਿਲੀ ਵਾਰੀ ਆਇਆ ਮੈਂ। ਮੈਂ ਆਸ਼ੂ ਕਹਿੰਦਾ ਸੀ, amritsar ਅੱਡੇ ਤੇ ਪਹਿਲੀ ਵਾਰੀ ਆਇਆ ਮੈਂ, ਕਦੀ ਵੀ ਨਹੀਂ ਆਇਆ amritsar ਅੱਡੇ ਤੇ।
ਹਾਂ, ਕਿੱਥੇ?
ਨਵੀਂ ਜੀ ਬੱਸ 'ਚ ਬਹਿਣਾ ਆਪਾਂ, ਨਵੀਂ ਜੀ ਬੱਸ 'ਚ, ਠੀਕ ਆ?
ਆ ਉਹਨੂੰ ਕੋ ਕਢਾ ਕੇ ਲਿਆ,
ਮਾੜੀ ਮੋਟੀ ਬੱਸ 'ਚ ਨਹੀਂ ਬਹਿਣਾ ਆਪਾਂ।
ਉਹਨੂੰ ਕੋ ਕਢਾ ਕੇ ਲਿਆ, ਕਢਾ ਕੇ ਲਿਆ।
ਸ਼ਾਬਾਸ਼ ਬੇਟਾ।
ਆਪਾਂ ਪਹਿਲਾਂ ਫਰੈਸ਼ ਹੋਣ ਚੱਲ ਗਏ ਸੀ, ਮੈਂ ਕਿਹਾ ਵਾਸ਼ਰੂਮ ਕਰਕੇ ਤੇ ਫੇਰ ਜਾਂਦੇ, ਬੱਸ 'ਚ ਪੈਂਦੇ ਨਾ, ਬੱਸ ਉੱਥੇ ਜਲੰਧਰ ਜਾ ਕੇ ਰੁਕਣੀ ਆ ਫੇਰ। ਹੈਂ ਭਰ ਗਈ ਹੈ, ਭਰ ਲੱਗਣ ਦੇ ਇਸ ਤੋਂ ਬਾਅਦ ਫੇਰ ਆ ਵੀ ਲੱਗੀ ਆ ਜਲੰਧਰ ਦੀ। ਖਾਲੀ ਹੋਣ ਦੇ ਆਸ਼ੂਆ, ਖਾਲੀ ਹੋ ਗਈ ਫੇਰ ਜਾਵਾਂਗੇ, ਖਾਲੀ ਹੋ ਗਈ ਫੇਰ ਜਾਵਾਂਗੇ। ਆ ਵੀ ਜਲੰਧਰ ਜਾਣੀ ਹੈ। ਹਰਿਆਣਾ ਰੋਡਵੇਜ਼ ਹੈ, ਹਰਿਆਣਾ ਰੋਡਵੇਜ਼ ਹੈ, ਰਾਜਸਥਾਨ ਪਰਿਵਹਨ, ਰਾਜਸਥਾਨ ਰੋਡਵੇਜ ਆ।
ਭਾਈ ਜਾਣਾ ਕਿੱਥੇ ਜੇ? ਪਤਾ ਕਿੱਥੇ ਜਾਣਾ? ਜਲੰਧਰ। ਹਾਂਜੀ, ਜਲੰਧਰ ਜਾਣਾ ਭਾਜੀ, ਆ ਜਾਓ ਬੈਠੋ।
ਕਿਹੜੀ ਪ੍ਰਾਈਵੇਟ ਹੈ?
ਹਾਂਜੀ।
ਪ੍ਰਾਈਵੇਟ ਚ ਨਹੀਂ ਜਾਣਾ ਯਾਰ, ਭਰੀ ਆ ਯਾਰ, ਆਹ ਸੀਟ ਕਿੱਥੇ ਮਿਲਣੀ ਆ, ਕਿੱਥੇ ਬੈਠਾਂਗੇ?
ਨਹੀਂ, ਸੀਟ ਮੈਂ ਦਵਾਉਣਾ, ਆਓ ਭਾਜੀ, ਮੈਂ ਦਵਾਉਣਾ, ਆਓ ਮੰਨੋ ਗੱਲ।
ਤੇ ਆਪਾਂ ਵੇਟ ਵੀ ਕਰਨੀ ਕਿਸੇ ਦੀ, ਇਹ ਤਾਂ ਆਉਣਾ ਕਿਸੇ ਨੇ। ਇਹ ਵੀ ਬਸ ਪਿੱਛੇ ਪੈ ਜਾਂਦੇ ਆ, ਇਹ ਵੀ ਪਿੱਛੇ ਬਹਿ ਜਾਓ, ਸਾਡੀ 'ਚ ਬਹਿ ਜਾਓ। ਇੱਧਰ ਸਾਡੀ ਆਧਾਰ ਕਾਰਡ ਵਾਲੀਆਂ ਬੀਬੀਆਂ ਦੇਖ ਲਓ। ਹਾਲ ਦੇਖੋ,
रुको जरा, सबर करो। बोला धक्का मुक्की नहीं करने का, आराम से लेने का। हाँ।
ਧੱਕਾ ਮੁੱਕੀ ਹੋ ਰਹੀ ਹੈ ਸੀਟਾਂ ਵਾਸਤੇ। ਇਹ ਆਧਾਰ ਕਾਰਡ ਵਾਲੀਆਂ ਬੀਬੀਆਂ ਸਾਰੀਆਂ ਆਣਾ ਜੁਬਾ। ਆਪਣਾ ਮੋਹਰੇ ਚੜ੍ਹਨ ਲੱਗੇ ਸੀਗੇ ਤੇ ਮੋਹਰੇ ਬੀਬੀਆਂ ਪਿੱਛੇ ਚੜ੍ਹਨ ਲੱਗੇ, ਸੱਚ ਮੋਹਰੇ ਪਿੱਛੇ ਬੀਬੀਆਂ ਖੜੀਆਂ ਹੋ ਗਈਆਂ। ਹੁਣ ਲੱਭਦੇ ਰਾਹ ਕੋਈ। ਖੁੱਲੀ ਬੰਦ ਆ, ਇਹ ਬੰਦ ਹੋਣੀ ਆ। ਚੱਲ ਉਹਨੂੰ ਕਹਿ ਸਾਨੂੰ ਬਾਲ ਲੈਣਾ ਉਹਨਾਂ ਨੇ। ਭਾਜੀ ਭਾਜੀ ਜਲੰਧਰ ਪਤਾ ਨਹੀਂ
ਛੇ ਸੌ ਅੱਠ, ਛੇ ਸੌ ਅੱਠ।
ਭਾਜੀ ਜਲੰਧਰ ਜਾਣੀ ਆ।
ਬਾਈ ਜੀ ਟਿਕਟਾਂ ਲੈ ਕੇ ਬੈਠੋ।
ਤੇ ਕਿੱਧਰ ਗਿਆ? ਮੈਂ ਕਿਹਾ ਐਡਾ ਵੱਡਾ ਐਡਾ ਵੱਡਾ ਅੱਡਾ, ਬੱਸ ਨਹੀਂ ਮਿਲਣ ਦੀ, ਬੱਸ ਨਹੀਂ ਮਿਲਣ ਦੀ ਸਾਨੂੰ, ਐਡਾ ਵੱਡਾ ਅੱਡਾ। ਬੱਸ ਦਾ ਔਖਾ ਲੱਗਦਾ ਸੀ ਮੈਨੂੰ। ਆਹ ਖੜੀ ਸਤਾਰਾਂ ਨੰਬਰ ਕਾਊਂਟਰ ਤੇ।
ਆ ਪੁੱਛ ਵੀਰ ਉਹਨਾਂ ਕਿੱਥੇ ਜਾਣਾ।
ਸੀਟਾਂ ਹੈਗੀਆਂ।
ਖਾਲੀ ਖਾਲੀ ਗੱਡੀ ਹੋਈ ਹੈ।
ਲੰਦਰੇ ਲੰਦਰੇ।
ਮੈਨੂੰ ਬਹਿਣ ਦੇ ਉੱਧਰ ਮਕਵਾਲ ਦੇ, ਮੈਨੂੰ ਬਹਿਣ ਦੇ। ਫਾਈਨਲੀ bus ਸਾਨੂੰ ਮਿਲ ਗਈ ਆ ਤੇ ਆਸ਼ੂ ਭਾਜੀ ਕਹਿੰਦਾ ਮੈਂ ਵੀ ਸੀਟ ਵਿੰਡੋ ਸੀਟ ਤੇ ਬਹਿਣਾ, ਪਿੱਛੇ ਬਹਿ ਗਏ ਮਕਵਾਲ ਦਾ। ਯਾਰੀ ਟੁੱਟ ਗਈ,
ਯਾਰੀ ਨੀ ਟੁੱਟ ਗਈ, ਬਾਰੀ ਜੁੜ ਗਈ ਆ।
ਬਾਰੀ ਵੀ ਇਹਦੀ ਹਿੱਲਦੀ ਆ ਉਹਦੇ। ਪਹਿਲਾਂ ਸਰਕਾਰੀ ਸੋਚਿਆ, ਸਰਕਾਰੀ ਰੋਕ ਕੇ ਨਹੀਂ ਜਾਣੀ ਸੀਗੀ, ਤੇ ਚਲੋ ਮਿਲ ਗਈ ਆ। ਅੱਧਾ ਘੰਟਾ ਲੇਟ ਪਹੁੰਚ ਜਾਂਗੇ, ਚੱਲਦੇ ਆ। ਲਓ ਜੀ bus ਸਾਡੀ ਤੁਰ ਪਈ ਆ, ਅੱਡੇ ਤੋਂ ਬਾਹਰ ਨਿਕਲਣ ਲੱਗੀ ਹੁਣ।
ਭਾਈ ਨੂੰ ਕਿਹਾ ਨਾ ਇਹ ਭਾਈ ਦੋ ਗੱਡੀਆਂ ਜੇ, ਉਹ ਕਹਿੰਦਾ ਨਹੀਂ, ਉਹ ਦੋ ਗੱਡੀਆਂ ਜਿੱਦਾਂ ਦੇ ਉਹਨਾਂ ਤੋਂ ਵੱਧ ਦੇ
ਹਾਂ ਹੂੰ ਦੋ ਜਲੰਧਰ ਭਾਜੀ। ਲਓ ਜੀ ਅਸੀਂ ਟੋਲ ਪਲਾਜ਼ੇ ਤੇ ਪਹੁੰਚ ਗਏ ਆ ਤੇ ਟੋਲ ਪਲਾਜ਼ੇ ਟੱਪ ਗਏ। ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਦਰਸ਼ਨ ਪਿਆਰ ਕਰੋ। ਲਓ ਜੀ ਅਸੀਂ ਬਿਆਸ ਆ ਗਏ ਹਾਂ, ਇਹ ਹੈਗਾ ਬਿਆਸ ਦਰਿਆ। ਇਹਨਾਂ ਨੇ ਮੈਨੂੰ ਇੱਥੇ ਹੀ ਤਾਰ ਲਿਆ, ਕਹਿੰਦੇ ਬੱਸ ਅੱਡੇ ਜਾਣਾ ਸੀਗਾ। ਧੋਖਾ ਦਿੱਤਾ ਸ਼ਿਬਾ ਤੂੰ ਮੈਨੂੰ, ਧੋਖਾ ਦਿੱਤਾ ਤੂੰ ਮੈਨੂੰ,
ਹਾਈ ਹਾਈ ਗਾਇਸ, ਹਾਈ ਗਾਇਸ।
ਧੋਖਾ ਦਿੱਤਾ ਮੈਨੂੰ, ਇੱਥੇ ਤਾਰ ਲਿਆ ਕੰਜਰ ਨੇ। ਉਧਰਲੇ ਪਾਸੇ ਹੋਣ ਇਹ ਵੀ ਸਾਲੇ ਨੇ ਤਾਰ ਲਿਆ। ਉੱਥੇ ਨਹੀਂ ਖੜੀਆਂ ਹੋਣੀਆਂ, ਇੱਥੇ ਖੜੀਆਂ ਹੋਣੀਆਂ, ਇੱਥੇ ਖੜੀਆਂ ਹੋਣੀਆਂ ਦਸੂਹੇ ਦੀਆਂ। ਪਤਾ ਇਹਨਾਂ ਨੂੰ ਵੀ ਨਹੀਂ ਕੁਝ, ਉਦਾਂ ਹੀ ਤਾਰ ਲਿਆ bus 'ਚ ਮੈਨੂੰ।
ਨਹੀਂ,
ਇਹ ਘੁੰਮ ਕੇ ਫੇਰ ਉਧਰ ਨੂੰ ਜਾਣੀਆਂ ਆ।
ਆਹੋ, ਤੇ ਇੱਥੋਂ ਦਸੂਹੇ ਚ ਬਹਿ ਜਾਂਦੇ ਆ।
ਕਿ ਭੁਲੇਖਾ ਪੈ ਗਿਆ ਮੈਨੂੰ, ਭੁਲੇਖਾ ਪੈ ਗਿਆ ਤੈਨੂੰ।
ਦੇਖਾ ਪੈ ਗਿਆ ਪੀਏਪੀ ਹੈ।
ਪੀਏਪੀ ਹੈਗਾ, ਪੀਏਪੀ ਆ।
ਹਾਂ,
ਉੱਥੋਂ ਸਾਨੂੰ ਸੀਟ ਮਿਲ ਜਾਣੀ ਉੱਥੋਂ, ਉੱਥੋਂ ਸਾਨੂੰ ਸੀਟ ਮਿਲ ਜਾਣੀ, ਇੱਥੋਂ ਸੀਟ ਨਹੀਂ ਮਿਲਣੀ ਹੁਣ ਸਾਨੂੰ।
ਮਿਲ ਜਾਣੀ ਆ।
ਮੈਨੂੰ ਇੱਥੇ ਖੜੇ ਤਾਂ ਪਤਾ ਇਹਨਾਂ ਨੂੰ ਨਹੀਂ bus ਆਉਣੀ ਕਿ ਨਹੀਂ ਆਉਣੀ ਇਧਰਲੇ ਪਾਸੇ, ਪਤਾ ਨਹੀਂ। ਪੌਣ ਪੌਣ ਜੀ ਆਈ ਇਹਨਾਂ ਨੂੰ, ਕਹਿੰਦੇ ਉਤਰੋ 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 ਜਲਦੀ, ਕਹਿੰਦਾ ਇੱਥੇ ਉਤਰ ਜਾਂਦੇ ਆ, ਕਹਿੰਦਾ ਪੀਏਪੀ ਉਤਰ ਜਾਂਦੇ ਆ, bus ਮਿਲ ਜੂਗੀ। ਬਾਅਦ 'ਚ ਉਤਰ ਕੇ ਕਹਿੰਦਾ ਆਹ ਕੀ ਹੋਇਆ ਕਿ
ਸਾਰੇ ਇੱਥੇ ਹੀ ਰੁਕ ਜਾਣੀ ਹੈ। ਜਿਹੜੇ busstand ਤੋਂ ਆਣੀ, ਇੱਥੇ ਹੀ ਆਣੀ ਹੈ।
ਦਰ ਦਰ ਭਟਕਦੇ ਫਿਰਦੇ ਆ ਆਪਾਂ ਹੁਣ ਇਸ ਬੰਦੇ ਕਰਕੇ।
ਯਾਰ ਮੈਂ ਦਸੂਹੇ ਜਾਣਾ, ਇੱਥੋਂ ਹੀ ਲਈਆਂ ਬੱਸਾਂ।
ਇੱਥੋਂ ਹੀ ਲਈਆਂ।
ਪਤਾ ਕੁਛ ਨਹੀਂ ਇਹਨੂੰ, ਉਦਾਂ ਹੀ ਲੱਗਾ ਆ। ਉਹ ਆ ਗਈ ਸੈਣੀ, ਸੈਣੀ ਮੋਟਰਸ ਆ ਗਈ ਆ।
ਉਹ ਆ ਗਈ ਸਾਈਡ। ਬਸ ਬਹਿ ਜਾ। ਆ ਵੇ ਇੱਥੇ ਸਟਾਪ ਹੋ ਗਿਆ।
ਅੱਗੇ ਹੋ ਜਾ, ਅੱਗੇ ਹੋ ਜਾ ਫਿਰ। ਆਈ ਤਾਂ ਹੈਗੀ ਆ ਉਮੀਦ, ਉਮੀਦ ਦੀ ਕਿਰਨ ਜਾਗੀ ਇੱਕ। ਇਹ ਹੁਸ਼ਿਆਰਪੁਰ ਜਾਣੀ ਓ,
ਮਗਰ ਆ, ਮਗਰ ਆ।
ਇਹਨੇ ਕੀ ਪਤਾ ਬਾਏ ਬਾਏ ਹੁਸ਼ਿਆਰਪੁਰ ਉਧਰ ਹੀ ਜਾਣੀ ਹੋਵੇ। ਭਾਜੀ ਹੁਸ਼ਿਆਰਪੁਰ ਦੂਸਰੇ ਵੱਲ ਦੀ ਜਾਣੀ ਆ
ਨਹੀਂ ਨਹੀਂ ਹੁਸ਼ਿਆਰਪੁਰ।
ਪਿਛਲੀ।
ਆਏ ਨੇ, ਆਏ ਨੇ। ਇੱਥੇ
ਕੱਖ ਨਹੀਂ ਪਤਾ ਤੈਨੂੰ। ਆਈਡੀ ਆਈਡੀ
ਲੁਧਿਆਣਾ ਗੱਡੀ ਆ ਗਈ ਪਿੱਛੇ, ਲੁਧਿਆਣਾ ਵੀ। ਲੁਧਿਆਣਾ ਕੱਲਾ ਲੁਧਿਆਣਾ ਫਗਵਾੜੇ ਕਿੱਥੇ ਨਾ ਬਾਈ ਜੀ?
ਦਸੂਏ ਭਾਈ।
ਆਣੀ ਆ,
ਪਹਿਲਾਂ ਬੜੇ ਪੁੱਛਦੇ ਭਾਜੀ ਕਿੱਥੇ ਜਾਣਾ ਪਿਆ, ਕਹਿੰਦੇ ਮੈਂ ਕਹਿੰਦਾ ਦਸੂਏ, ਕਹਿੰਦਾ ਨਹੀਂ।
ਆਣੀ ਆਣੀ ਇੱਥੇ ਆਣੀ।
ਮੈਂ ਟੈਂਪੂ ਕਰਾ ਕੇ ਲੈ ਕੇ ਜਾਊਂ ਤੈਨੂੰ। ਜਲੰਧਰ ਨਵਾਂ ਸ਼ਹਿਰ
ਉਹ ਪਿਛਲੀ ਹੋਣੀ ਆ, ਉਹ ਪਰਪਲ
bus ਆ, ਮਿੰਨੀ bus ਆ। ਏਅਰਪੋਰਟ ਚੜ੍ਹ ਜਾਈਏ ਜਾਂ
ਆ ਜਾ ਪਠਾਨਕੋਟ ਹੋਵੇ।
ਕਿੱਥੇ ਆ? ਕਿੱਥੇ ਆ?
ਆਹ ਲਿਖਿਆ ਉੱਤੇ।
ਓਏ ਸਾਲਾ ਉੱਧਰ ਨੂੰ ਲੈ ਗਿਆ ਉਧਰ। ਦਸੂਆ ਦਸੂਆ। ਓਏ ਰੁਕ ਜਾ, ਬਹਿਣ ਲੱਗੂ।
ਬਹਿ ਜਾ।
ਆਹ ਬੰਦੇ ਕਰਕੇ ਆਪਾਂ ਹੁਣ ਖੱਜਲ ਖਵਾਰ ਹੋਏ ਆ।
ਆਦਾ ਟਾਈਮ ਬਚਾਇਆ ਸਗੋਂ।
ਟਾਈਮ ਕਾਹਦਾ ਬਚਾਇਆ? ਕੋਈ ਟਾਈਮ ਟੂਮ ਨਹੀਂ ਬਚਾਇਆ।
ਹਾਂ, ਉਹ ਅਜੇ ਉੱਥੇ ਪਹੁੰਚੀ ਆ। ਕਲਾਟਾ ਥੱਲੇ ਕਰ।
ਲਓ ਜੀ ਆਪਾਂ ਪਹੁੰਚ ਗਏ ਦਸੂਏ ਤੇ ਆਸ਼ੂ ਭਾਈ ਨੇ ਮੈਨੂੰ ਬਹੁਤ ਖੱਜਲ ਖਰਾਬ ਕੀਤਾ। ਇਹਨਾਂ ਨੇ
ਫਾਈਨਲੀ
ਮੈਨੂੰ ਬਹੁਤ ਖੱਜਲ ਖਰਾਬ ਕੀਤਾ। ਇਹ ਬੰਦੇ ਨੇ ਅੱਗੇ ਤੋਂ ਮੈਂ ਕਿਤੇ ਨਹੀਂ ਆਉਣਾ ਕਰਨਾ। ਇੱਕ ਮਿੰਟ, ਸਤਿ ਸ੍ਰੀ ਅਕਾਲ। ਪਿੱਛੇ ਖੜਾ ਰਹਿ ਗਿਆ। ਬਾਹਰ ਕਾਲੀ ਟਰੱਕ ਵਾਲੇ ਟਰੱਕ ਰੋਕ ਲਿਆ, ਤੁਰਨ ਲੱਗਾ, ਪਿੱਛੇ ਰਹਿ ਗਿਆ ਇਹ। ਇੱਧਰ ਬੌਬੀ ਸੇਠ ਆ ਗਿਆ, ਬੌਬੀ ਤੇ ਛਾ ਗਿਆ ਬੌਬੀ। ਉਹੀ ਕੰਮ ਕਿੱਦਾਂ?
वाह, क्या लड़का है, वेरी हैंडसम बॉय।
ਇਹਨੂੰ ਛੱਡ ਆ ਪਹਿਲਾਂ ਯਾਰ।
ਚੱਲਦੇ ਤਿੰਨੇ ਹੀ।
ਤਿੰਨੇ ਕਿੱਥੇ ਜਾਣਾ? ਮੈਂ ਨਾ ਹੁਣ ਘਰੇ ਫੋਨ ਕਰਕੇ ਫੋਨ ਆਇਆ ਸੀਗਾ, ਫੋਨ ਕਰਕੇ ਕਿਹਾ ਕਿ ਮੈਂ ਤੇ ਮੈਂ ਚੱਲ ਬਸ ਘਰ ਪਹੁੰਚਣ ਲੱਗਾ ਪੰਜਾਹ ਮਿੰਟ ਤੱਕ। ਸਰਪ੍ਰਾਈਜ਼ ਏਦਾਂ ਦੇਣ ਲੱਗਾ ਆ, ਕਹਿੰਦਾ ਤੂੰ ਤਾਂ ਮੈਂ ਲੰਡਨੋਂ ਆਇਆ ਜਾਂ ਲੰਡਨ ਤੋਂ ਆਇਆ ਹੁੰਦਾ।
ਕਹਿੰਦਾ ਜੀ ਮੇਰਾ ਨਾਸਾ ਵਾਲਿਆਂ ਨੂੰ ਮੋਹ ਕੰਮ
ਆਹੋ, ਘਰ ਜਾ ਕੇ ਸਰਪ੍ਰਾਈਜ਼ ਦੇਣਾ ਹੁਣ ਤੂੰ ਦੇਖੀ।
ਉਹ ਮੂੰਹ ਬੰਨ ਕੇ ਅੰਦਰ ਵੜਿਆ।
ਆਹੋ, ਸਹੀ ਗੱਲ ਆ। ਚਲੋ ਘਰ ਜਾ ਕੇ ਮਿਲਦੇ। ਜਿਹੜਾ ਸਾਡੇ ਕਾਲੀ ਸ਼ਰਟ ਵਾਲਾ ਮੁਰ ਜਾਂਦਾ, ਟਰਾਲੀ ਫੜ ਕੇ ਜਾਂਦੇ, ਹੁਣ ਛੱਡਤੀ ਜਾਂਦਾ। ਕਿੰਨਾ ਇਹ ਖਤਰੋਂ ਖਿਲਾੜੀ ਭੇਜਣਾ ਇਹਨੂੰ, ਸਪੈਸ਼ਲ ਕੱਪੜਾ ਕੱਢਿਆ ਉਹਨੂੰ ਕਰਨ ਲਈ, ਉਹਦੀ ਟਰਾਲੀ ਫੜਨ ਲਈ। ਆਏ ਆਏ amritsar ਵੀ ਲੰਡਨ ਵਾਲੀ ਲੈਂਦਾ ਇਹ ਆ। ਕਿੰਨਾ ਦਾ ਦੀ ਗੱਡੀ ਆ ਕੋਈ।
ਹੱਦ ਹੋ ਗਈ ਆ ਤੁਹਾਡੇ ਵਾਲੀ। ਘੰਟਾ ਜਿਹਾ ਨਾ ਹੋਏ ਤੇ ਤੇ ਮੈਨੂੰ ਕਹਿੰਦੇ ਨਹੀਂ, ਮੈਨੂੰ ਕਹਿੰਦੇ ਵੇ ਆ ਉੱਥੇ ਆ, ਹੱਦ ਹੋ ਗਈ ਆ।
ਆ ਉਹ ਵੀ ਅੱਗੇ ਕਹਿੰਦੇ ਕਹਿੰਦਾ ਓਏ ਸ਼ਾਬਾਸ਼।
ਮੈਂ ਕਿਹਾ ਭਾਜੀ ਮੂੰਹ ਬੰਨ ਕੇ ਵੜਿਓ।
ਆਹੋ, ਆ ਬੜਾ ਸੋਹਣਾ ਬੰਨਿਆ ਮਾਜੂ, ਬੜਾ ਸੋਹਣਾ।
ਹਾਂ, ਮੈਂ ਆਪੇ ਬੰਨਿਆ।
ਅੱਖਾਂ 'ਚ ਪਾਣੀ ਕਾਹਲੀ ਆਉਂਦੇ ਆ?
ਐਵੇਂ ਬਸ।
ਚੱਲ ਕੋਈ ਨਹੀਂ, ਖੜਾ ਹੋ, ਸਿੱਧਾ ਹੋ, ਸਿੱਧਾ ਹੋ।